ਅੱਜ ਭਾਰਤ ਦੇ ਲੋਕ ਰਾਜ ਦੇ ਇਤਿਹਾਸ ਦਾ ਕਾਲਾ ਦਿਨ ਕਹਿ ਸਕਦੇ ਹਾਂ। ਐਮਰਜੈਂਸੀ ਤੋਂ ਬਾਅਦ ਮੇਰਾ ਖਿਆਲ ਹੈ ਦੂਜੀ ਵਾਰ ਜੇ ਕਿਸੇ ਦੇ ਮਾਨਵੀ ਹੱਕਾਂ ਨੂੰ ਕੁਚਲਿਆ ਗਿਆ ਜਾਂ ਕਹਿ ਸਕਦੇ ਹਾਂ ਕਿ ਲੋਕ ਰਾਜ ਦਾ ਨੰਗੇ ਚਿੱਟੇ ਰੂਪ ਦੇ ਵਿੱਚ ਕਤਲ ਹੋਇਆ, ਤਾਂ ਅੱਜ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਜਦੋਂ ਸਹੁੰ ਚੁੱਕ ਸਮਾਗਮ ਦੇ ਵਿੱਚ ਲੈ ਕੇ ਆਏ ਤੇ ਕਿਸੇ ਵੀ ਸਪੋਰਟਰ ਨੂੰ, ਵੋਟਰ ਨੂੰ ਮਿਲਣ ਤੱਕ, ਮਤਲਬ ਸਤਿ ਸ੍ਰੀ ਅਕਾਲ ਬੁਲਾਉਣ ਤੱਕ ਦਾ ਵੀ ਮੌਕਾ ਨਾ ਦਿੱਤਾ। ਸੋ ਇਹ ਸਰਾਸਰ ਗੈਰ ਲੋਕਰਾਜੀ ਤੇ ਗੈਰ ਮਨੁੱਖੀ ਕਾਰਵਾਈ ਆ। ਚਾਰ ਦਿਨਾਂ ਦੀ ਪਰੋਲ ਤੇ ਆਏ ਬੰਦੇ ਨੂੰ ਮਤਲਬ ਦੋ ਘੰਟੇ ਦੇ ਵਿੱਚ ਹੀ ਵਾਪਸ ਲੈ ਜਾਣਾ, ਇਹ ਹੋਰ ਵੀ ਧੱਕਾ। ਦੁਬਾਰਾ ਪੰਜਾਬ ਦੀ ਸਰਕਾਰ ਇੱਕ ਪਾਸੇ ਤਾਂ ਆਪਣੇ ਲੋਕਰਾਜੀ ਹੱਕ ਕੂਕ ਕੂਕ ਕੇ ਮੰਗ ਰਹੀ ਆ, ਜਦੋਂ ਵੀ ਕਿਤੇ ਕੇਂਦਰ ਵੱਲੋਂ ਕੋਈ ਧੱਕਾ ਹੁੰਦਾ ਤਾਂ ਇਨਸਾਫ ਦੀ ਗੱਲ ਕਰ ਰਹੀ ਆ, ਤੇ ਗੈਰ ਲੋਕਰਾਜੀ ਕਾਰਵਾਈਆਂ ਤੇ ਆਪ ਉਤਰ ਕੇ ਇੱਕ ਅਠਾਰਾਂ ਲੱਖ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਮਤਲਬ ਜੇ ਆਪਣੇ ਵਰਕਰਾਂ ਨੂੰ, ਆਪਣੇ ਵੋਟਰਾਂ ਨੂੰ ਸਤਿ ਸ੍ਰੀ ਅਕਾਲ ਵੀ ਨਹੀਂ ਬੁਲਾ ਸਕਦਾ, ਇਹ ਤੋਂ ਵੱਡੀ ਗੋ- ਗੈਰ ਲੋਕਰਾਜੀ, ਗੈਰ ਮਨੁੱਖੀ ਕਾਰਵਾਈ ਕੀ ਹੋ ਸਕਦੀ ਹੈ? ਔਰ ਅਸੀਂ ਇਹ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਵੈਸੇ ਤਾਂ ਐਨ ਐਸ ਏ ਰਿਵੋਕ ਹੋਣਾ ਚਾਹੀਦਾ, ਕਿਉਂਕਿ ਜਿਹੜੇ ਸੋ ਕਾਲਡ ਦੋਸ਼ ਲਾ ਕੇ ਐਨ ਐਸ ਏ ਵਿੱਚ ਉਹਨਾਂ ਨੂੰ ਅੰਦਰ ਕੀਤਾ, ਤਾਂ ਉਸੇ ਭਾਰਤ ਦੇ ਸੰਵਿਧਾਨ ਦੀ ਸਹੁੰ ਚੁੱਕ ਕੇ, ਉਸੇ ਭਾਰਤ ਦੇ ਸਿ- ਅਹ ਸੰਵਿਧਾਨਕ ਸਿਸਟਮ ਵਿੱਚ ਰਹਿ ਕੇ ਉਹਨਾਂ ਨੇ ਚੋਣ ਲੜਨ ਦਾ ਲੜੀ ਆ ਤੇ ਉਹਦੀ ਕਦਰ ਕਰਨੀ ਚਾਹੀਦੀ ਸੀ। ਮੈਂ ਸਮਝਦਾ ਇਸ ਤਰ੍ਹਾਂ ਦਾ ਵਿਵਹਾਰ ਜਿਹੜਾ ਹੈ ਉਹ ਬੇਗਾਨੇਪਨ ਦੀ ਭਾਵਨਾ ਪੈਦਾ ਕਰਦਾ, ਔਰ ਕੇਂਦਰ ਸਰਕਾਰ ਨੂੰ ਪੰਜਾਬ ਸਰਕਾਰ ਦੀ ਇਸ ਗੈਰ ਲੋਕੀ ਰਾਜ ਕਾਰਵਾਈ, ਗੈਰ ਮਨੁੱਖੀ ਕਾਰਵਾਈ ਦਾ ਗ੍ਰਹਿ ਮੰਤਰਾਲੇ ਨੂੰ ਤੁਰੰਤ ਨੋਟਿਸ ਲੈਣਾ ਬਣਦਾ ਸੀ। ਮਤਲਬ ਪਰ ਕੇਂਦਰ ਨੇ ਵੀ ਅੱਖਾਂ ਮੀਚ ਰੱਖੀਆਂ ਪੰਜਾਬ ਸਰਕਾਰ ਨੂੰ ਖੁੱਲ੍ਹੀ ਖੇਡ ਖੇਡਣ ਦਾ ਮੌਕਾ ਦੇ ਕੇ। ਜੋ ਮੈਂ ਸਮਝਦਾ ਅੱਜ ਕੇਵਲ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਮਨੁੱਖੀ ਹੱਕਾਂ ਦਾ ਘਾਣ ਹੀ ਨਹੀਂ ਹੋਇਆ, ਕੇਵਲ ਉਹਨਾਂ ਦੇ ਮਾਨਵੀ ਹੱਕ ਹੀ ਨਹੀਂ ਕੁਚਲੇ ਗਏ, ਬਲਕਿ ਉਹਨਾਂ ਲੱਖਾਂ ਲੋਕਾਂ ਦੇ ਵੀ ਮਾਨਵੀ ਹੱਕ ਕੁਚਲੇ ਗਏ ਜਿਨ੍ਹਾਂ ਨੇ ਉਹਨਾਂ ਨੂੰ ਚੁਣਿਆ। ਅੱਜ ਲੋਕਾਂ ਦੇ ਫਤਵੇ ਦੇ ਅੱਗੇ ਸਰਕਾਰ ਦੀ, ਸੂਬਾ ਸਰਕਾਰ ਦੀ ਜਿਹੜੀ ਇਹ ਕਾਰਵਾਈ ਆ, ਉਹ ਇੱਕ ਚੁਣੌਤੀ ਆ, ਇੱਕ ਚੈਲੰਜ ਆ, ਇੱਕ ਵੰਗਾਰ ਆ। ਔਰ ਮੈਂ ਸਮਝਦਾ ਜੇ ਇਸ ਸਿਸਟਮ ਦੇ ਵਿੱਚ ਲੋਕਾਂ ਦੇ ਫਤਵੇ ਨੂੰ ਵੀ ਕੋਈ ਸਰਕਾਰ ਪ੍ਰਵਾਨ ਨਹੀਂ ਕਰਦੀ, ਇਹ ਤੋਂ ਵੱਡਾ ਗੈਰ ਲੋਕਰਾਜੀ ਕਾਰਵਾਈ ਕੋਈ ਹੋ ਨਹੀਂ ਸਕਦੀ। ਇਸੇ ਕਰਕੇ ਮੈਂ ਕਿਹਾ ਵੀ ਅੱਜ ਹਿੰਦੁਸਤਾਨ ਦੇ ਲੋਕਰਾਜੀ ਇਤਿਹਾਸ ਦੇ ਵਿੱਚ ਐਮਰਜੈਂਸੀ ਤੋਂ ਬਾਅਦ ਦੂਜੀ ਵਾਰ ਨੰਗੇ ਚਿੱਟੇ ਰੂਪ ਦੇ ਵਿੱਚ ਲੋਕਰਾਜ ਦਾ ਕਤਲ ਹੋਇਆ ਔਰ ਮਨੁੱਖੀ ਹੱਕਾਂ ਦਾ ਘਾਣ ਹੋਇਆ। ਅਸੀਂ ਮੰਗ ਕਰਦੇ ਹਾਂ ਕਿ ਸਰਕਾਰ ਸੰਜੀਦਗੀ ਦਿਖਾਵੇ, ਗੰਭੀਰਤਾ ਦਿਖਾਵੇ, ਲੋਕਾਂ ਦੇ ਫਤਵੇ ਦਾ ਸਤਿਕਾਰ ਕਰੇ। ਲੋਕਾਂ ਦੇ ਫਤਵੇ ਦਾ ਸਤਿਕਾਰ ਕਰਕੇ ਮਤਲਬ ਉਹਨਾਂ ਅੰਮ੍ਰਿਤਪਾਲ ਸਿੰਘ ਹੋਣਾ ਤੇ ਉਹਨਾਂ ਦੇ ਸਾਥੀਆਂ ਦਾ ਐਨ ਐਸ ਏ ਰਿਵੋਕ ਕਰੇ, ਤਾਂ ਕਿ ਭਾਰਤ ਦੀ ਪਾਰਲੀਮੈਂਟ ਵਿੱਚ ਉਹ ਰਿਪਰੈਜ਼ੈਂਟ ਕਰ ਸਕਣ, ਭਾਰਤ ਦੀ ਪਾਰਲੀਮੈਂਟ ਵਿੱਚ ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਚੁਣ ਕੇ ਭੇਜਿਆ ਉਹਨਾਂ ਦੀ ਨੁਮਾਇੰਦਗੀ ਕਰ ਸਕਣ। ਲੋਕਾਂ ਦੇ ਹੱਕ ਖੋਹਣਾ ਮਤਲਬ ਸਰਾਸਰ ਗਲਤ ਆ, ਜ਼ਿਆਦਤੀ ਆ। ਅੱਜ ਇਸ ਤਰੀਕੇ ਨਾਲ ਉਹਨਾਂ ਨੂੰ ਬਖਤਰਬੰਦ ਗੱਡੀਆਂ ਦੇ ਵਿੱਚ ਲਿਆਂਦਾ ਗਿਆ, ਜਿਵੇਂ ਬਹੁਤ ਵੱਡਾ ਖੂਨਖਾਰ ਦਰਿੰਦਾ ਬੰਦਾ ਹੁੰਦਾ। ਇਸ ਤਰ੍ਹਾਂ ਪੇਸ਼ ਕੀਤਾ ਗਿਆ ਵੀ ਜਿਵੇਂ ਕੋਈ ਮਤਲਬ ਮਤਲਬ ਇੱਕ ਕਿਸਮ ਦਾ criminal, hard criminal. N S A ਇੱਕ ਡਿਟੈਂਸ਼ਨ ਆ, ਐਨ ਐਸ ਏ ਕੋਈ ਸਜ਼ਾ ਨਹੀਂ ਹੈ, ਪ੍ਰੀਵੈਂਟਿਵ ਐਕਸ਼ਨ ਆ। ਤੇ ਐਨ ਐਸ ਏ ਦੇ ਤਹਿਤ ਇਸ ਤਰ੍ਹਾਂ ਮਤਲਬ ਜਿਹੜਾ ਪਾਰਲੀਮੈਂਟ ਦਾ ਸਿਸਟਮ ਆ ਉਹ ਵੀ ਤੋੜਿਆ। ਪਾਰਲੀਮੈਂਟ ਦੇ ਵਿੱਚ ਇਸ ਤਰ੍ਹਾਂ ਦੀਆਂ ਸਿਕਿਉਰਿਟੀ ਦੀਆਂ ਗੱਡੀਆਂ ਤੇ ਬਾਹਰਲੀ ਸਿਕਿਉਰਿਟੀ ਮਤਲਬ ਇੱਕਦਮ ਅੰਦਰ ਲੈ ਕੇ ਜਾਣਾ, ਉਹ ਵੀ ਸਰਾਸਰ ਗਲਤ ਆ, ਜਦੋਂ ਕਿ ਪਾਰਲੀਮੈਂਟ ਦੇ ਵਿੱਚ ਆਪਣੀ ਸਿਕਿਉਰਿਟੀ ਹੁੰਦੀ ਆ, ਪਾਰਲੀਮੈਂਟ ਦਾ ਆਪਣਾ ਸਿਸਟਮ ਹੁੰਦਾ, ਪਾਰਲੀਮੈਂਟ ਦੇ ਵਿੱਚ ਆਪਣੀਆਂ ਗੱਡੀਆਂ ਹੁੰਦੀਆਂ ਪਾਰਲੀਮੈਂਟ ਦੇ ਮੈਂਬਰਾਂ ਨੂੰ ਲਿਜਾਣ ਲਈ, ਜਾਂ ਉਹਨਾਂ ਤੇ ਸਟਿੱਕਰ ਲੱਗੇ ਹੁੰਦੇ ਆ। ਤੇ ਇਹਨਾਂ ਨੇ ਮਤਲਬ ਇਸ ਤਰ੍ਹਾਂ ਦੀਆਂ ਗੱਡੀਆਂ ਸਿਕਿਉਰਿਟੀ ਦੇ ਰੂਪ ਦੇ ਵਿੱਚ ਅੰਦਰ ਵਾੜੀਆਂ, ਉਹ ਵੀ ਮਤਲਬ ਇੱਕ ਕਿਸਮ ਦੀ ਪਾਰਲੀਮੈਂਟ ਸਿਸਟਮ ਦੀ ਵੀ ਇੱਕ ਤਬਾਹੀ ਆ ਇੱਕ ਕਿਸਮ ਦੀ, ਜਿਹੜੀ ਅੱਜ ਹੋਈ ਆ। ਸੋ ਇਸ ਕਰਕੇ ਮੈਂ ਕਹਿਣਾ ਵੀ ਇਹ ਬੜਾ ਇੱਕ ਗੈਰ ਲੋਕਰਾਜੀ, ਗੈਰ ਮਨੁੱਖੀ ਕਾਰਾ। ਸੋ ਅੱਜ ਵੀ ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਐਨ ਐਸ ਏ ਰਿਵੋਕ ਕੀਤਾ ਜਾਵੇ ਔਰ ਸ਼੍ਰੋਮਣੀ ਅਸੀਂ ਜਿਹੜਾ ਹੈ ਜਿਹੜਾ ਇਸ ਗੱਲ ਤੇ ਅਸੀਂ ਮੰਗ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਰਿਹਾਈ ਲਈ ਐਨ ਐਸ ਏ ਰਿਵੋਕ ਕਰਨ ਲਈ ਜੇ ਸਰਕਾਰ ਨੇ ਮਤਲਬ ਤੁਰੰਤ ਲੋਕਾਂ ਦੇ ਫਤਵੇ ਵੱਲ ਧਿਆਨ ਨਾ ਦਿੱਤਾ ਤੇ ਅੱਗੇ ਲਈ ਆਉਣ ਵਾਲੇ ਸਮੇਂ ਲਈ ਕੋਈ ਜਨਤਕ ਸੰਘਰਸ਼ ਵਿੱਢਣਾ ਪੈ ਸਕਦਾ। ਦੂਜਾ ਮੈਂ ਕਹਿਣਾ ਚਾਹੁੰਦਾ ਅੱਜ ਕਿ ਬੀਬੀ ਸੁਰਜੀਤ ਕੌਰ ਜੋ ਇੱਥੇ ਪੱਛਮੀ ਜਲੰਧਰ ਹਲਕੇ ਤੋਂ ਚੋਣ ਲੜ ਰਹੇ ਨੇ, ਉਹਨਾਂ ਦੀ ਮਦਦ ਦੇ ਲਈ ਸਮੂਹ ਪੰਥ ਦਰਦੀਆਂ ਨੂੰ, ਪੰਥ ਹਿਤੈਸ਼ੀਆਂ ਨੂੰ, ਜਿਹੜੇ ਤੱਕੜੀ ਨੂੰ ਪਿਆਰ ਕਰਦੇ ਨੇ, ਜਿਹੜੇ ਤੱਕੜੀ ਦੀ ਸ਼ਾਨ ਤੇ ਤੱਕੜੀ ਦੀ ਜਿੱਤ ਦੀ ਆਸ ਤੇ ਵਿਸ਼ਵਾਸ ਕਰਦੇ ਨੇ, ਉਹਨਾਂ ਸਾਰਿਆਂ ਨੂੰ ਅਪੀਲ ਆ ਕਿ ਉਹ ਬੀਬੀ ਸੁਰਜੀਤ ਕੌਰ ਹੋਰਾਂ ਦੀ ਮਦਦ ਤੇ ਆਉਣ, ਕਿਉਂਕਿ ਬੀਬੀ ਸੁਰਜੀਤ ਕੌਰ ਹੱਕ ਸੱਚ ਦੀ ਲੜਾਈ ਲੜ ਰਹੇ ਨੇ। ਬੀਬੀ ਸੁਰਜੀਤ ਕੌਰ ਨੂੰ ਪੰਜਾਬ ਦੀ ਸਰਕਾਰ ਨੇ ਜਿਸ ਤਰ੍ਹਾਂ ਸਰਕਾਰੀ ਸ਼ਕਤੀ ਰਾਹੀਂ ਮਤਲਬ ਉਹਨਾਂ ਨੂੰ ਦਬਾਉਣ ਦਾ ਯਤਨ ਕੀਤਾ ਔਰ ਸਰਕਾਰ ਦੀ ਸਰਕਾਰੀ ਸ਼ਕਤੀ ਦੀ, ਸਰਕਾਰੀ ਲਾਲਚਾਂ ਦੀ, ਸਰਕਾਰੀ ਦਬਾਅ ਦੀ ਜਿਵੇਂ ਉਹਨਾਂ ਨੇ ਕੋਈ ਨੂੰ ਸ਼ਾਬਾਸ਼ ਦੇਣੀ ਚਾਹੀਦੀ ਆ, ਉਸ ਬੀਬੀ ਦੀ ਸਪੋਰਟ ਤੇ ਖੜਨਾ ਚਾਹੀਦਾ। ਜਿਹੜੇ ਲੋਕ ਮਨੁੱਖੀ ਹੱਕਾਂ ਦੀ ਔਰ ਮਨੁੱਖਤਾ ਦੀ ਸੇਵਾ ਦੀ ਕਦਰ ਕਰਦੇ ਨੇ, ਉਹਨਾਂ ਨੂੰ ਮੈਂ ਸਮਝਦਾ ਅੱਜ ਲੋੜ ਆ ਬੀਬੀ ਸੁਰਜੀਤ ਕੌਰ ਦੀ ਸਪੋਰਟ ਤੇ ਆਉਣ ਦੀ, ਕਿਉਂਕਿ ਅੱਜ ਜਿਸ ਤਰ੍ਹਾਂ ਜਲੰਧਰ ਨੂੰ ਸਰਕਾਰਾਂ ਨੇ ਆਪਣੀ ਸ਼ਕਤੀ ਰਾਹੀਂ, ਕੇਂਦਰ ਸਰਕਾਰ ਨੇ ਵੀ ਆਪਣੀ ਸ਼ਕਤੀ ਸਾਰੀ ਝੋਕਤੀ ਤੇ ਸੂਬਾ ਸਰਕਾਰ ਨੇ ਵੀ ਆਪਣੀ ਸ਼ਕਤੀ ਝੋਕਤੀ, ਔਰ ਜਿਸ ਤਰ੍ਹਾਂ ਸਰਕਾਰੀ ਮਸ਼ੀਨਰੀ ਦੀ ਇੱਥੇ ਦੁਰਵਰਤੋਂ ਹੋ ਰਹੀ ਆ ਔਰ ਪੰਜਾਬ ਦਾ ਸਾਰਾ ਕਾਰੋਬਾਰ ਠੱਪ ਹੋਇਆ ਪਿਆ, ਪੰਜਾਬ ਦੇ ਲੋਕ ਤਰਾਹ ਤਰਾਹ ਕਰ ਰਹੇ ਨੇ। ਤੇ ਹੁਣ ਮੌਨਸੂਨ ਮੌਸਮ ਆ, ਹੜ੍ਹਾਂ ਦੀ ਡਰ ਪੈਦਾ ਹੋਇਆ ਵਾ ਤੇ ਕਿਸੇ ਤਰ੍ਹਾਂ ਦਾ ਵੀ ਨਦੀਆਂ ਨਾਲਿਆਂ ਦਾ, ਸੀਵਰੇਜ ਦਾ ਕੋਈ ਉਚਿਤ ਪ੍ਰਬੰਧ ਨਾ ਹੋਣ ਕਰਕੇ ਬਹੁਤ ਸਾਰੇ ਇਲਾਕਿਆਂ ਵਿੱਚ ਪਾਣੀ ਭਰਿਆ ਖੜ੍ਹਾ ਤੇ ਲੋਕਾਂ ਵਿੱਚ ਤਰਾਹ ਤਰਾਹ ਹੋਈ ਪਈ ਆ ਤੇ ਜਿਵੇਂ ਕਹਿੰਦੇ ਰੋਮ ਸੜ ਰਿਹਾ, ਨੀਰੋ ਬੰਸਰੀ ਵਜਾ ਰਿਹਾ। ਮੁੱਖ ਮੰਤਰੀ ਸਾਹਿਬ ਆਪਣਾ ਜਿਹੜਾ ਦਫ਼ਤਰ ਆ, ਕੇਂਦਰੀ ਦਫ਼ਤਰ ਛੱਡ ਕੇ ਜਲੰਧਰ ਦੇ ਵਿੱਚ ਆ ਕੇ ਬੈਠੇ ਨੇ ਔਰ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਸੀਤਲ ਅਨੁਰਾਗ ਉਹਨਾਂ ਨੇ ਕੱਲ੍ਹ ਚੈਲੰਜ ਕੀਤਾ, ਮੈਂ ਸਮਝਦਾ ਉਹਨੇ ਬੜੀ ਵੱਡੀ ਨਮੋਸ਼ੀ ਜਵਾਬਦੇਹ ਮੁੱਖ ਮੰਤਰੀ ਸਾਹਿਬ ਨੂੰ ਬਣਾਇਆ। ਮੁੱਖ ਮੰਤਰੀ ਸਾਹਿਬ ਆਪ ਹੀ ਗੁਨਾਹਾਂ ਦੇ ਘੇਰੇ ਵਿੱਚ ਘਿਰ ਗਏ, ਆਪ ਹੀ ਉਸ ਚੈਲੰਜ ਨੂੰ ਕਬੂਲ ਨਾ ਕਰਕੇ ਉਹਨਾਂ ਵੱਲੋਂ ਲਾਏ ਜਿਹੜੇ ਦੋਸ਼ ਆ ਉਹ ਸੱਚੇ ਸਾਬਤ ਕਰ ਗਏ। ਸੋ ਇਸ ਲਈ ਮੁੱਖ ਮੰਤਰੀ ਸਾਹਿਬ ਨੂੰ ਅਸਤੀਫਾ ਦੇਣਾ ਚਾਹੀਦਾ। ਮੈਂ ਸਮਝਦਾ ਪਬਲਿਕ ਤੌਰ ਤੇ ਜਿਸ ਤਰ੍ਹਾਂ ਉਹਨਾਂ ਨੂੰ ਕਟਹਿਰੇ ਵਿੱਚ ਖੜ੍ਹੇ ਕਰਕੇ ਮਤਲਬ ਚੈਲੰਜ ਕੀਤਾ ਤੇ ਉਹਦਾ ਉਹ ਕੋਈ ਜਵਾਬ ਨਹੀਂ ਦੇ ਸਕੇ। ਸੋ ਮੈਂ ਸਮਝਦਾ ਕਿ ਆਹ ਜਿਹੜੀ ਚੋਣ ਆ ਰਹੀ ਆ, ਜਲੰਧਰ ਪੱਛਮੀ ਦੇ ਲੋਕ ਹੱਕ ਸੱਚ ਤੇ ਇਨਸਾਫ ਲਈ ਲੜਨ ਵਾਲੀ ਉਮੀਦਵਾਰ ਜੋ ਤੱਕੜੀ ਚੋਣ ਨਿਸ਼ਾਨ ਤੇ ਚੋਣ ਲੜ ਰਹੀ ਹੈ ਬੀਬੀ ਸੁਰਜੀਤ ਕੌਰ, ਉਹਨਾਂ ਨੂੰ ਵੋਟਾਂ ਪਾਉਣਗੇ। ਔਰ ਅਸੀਂ ਕੱਲ੍ਹ ਨੂੰ ਸਾਰੇ ਵਰਕਰਾਂ ਨੂੰ, ਸਾਰੇ ਲੀਡਰ ਸਾਹਿਬਾਨਾਂ ਨੂੰ ਕੱਲ੍ਹ ਨੂੰ ਗਿਆਰਾਂ ਵਜੇ ਬੁਲਾਇਆ ਵੀ ਦੋ ਤਿੰਨ ਦਿਨ ਪੂਰੀ ਜ਼ੋਰ ਸ਼ੋਰ ਨਾਲ ਬੀਬੀ ਜੀ ਹੋਰਾਂ ਦੀ ਮੁਹਿੰਮ ਤੇ ਅਸੀਂ ਪੂਰੀ ਤਾਣ ਨਾਲ ਲਾਵਾਂਗੇ। ਮੈਂ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੁਨੀਆ ਭਰ ਦੇ ਲੋਕਾਂ ਨੂੰ, ਇਨਸਾਫ ਪਸੰਦ ਲੋਕਾਂ ਨੂੰ, ਜੋ ਇੱਕ ਪੀੜਤ ਔਰਤ ਆ, ਵਿਧਵਾ ਔਰਤ ਆ ਔਰ ਇੱਕ ਕੁਰਬਾਨੀ ਵਾਲੇ ਸਵਰਗੀ ਜਥੇਦਾਰ ਪ੍ਰੀਤਮ ਸਿੰਘ ਦੀ ਸੇਵਾ ਵਾਲਾ ਪਰਿਵਾਰ ਆ, ਉਸ ਪਰਿਵਾਰ ਦੀ ਮਦਦ ਤੇ ਆਉਣ ਤੇ ਉਹਨੂੰ ਜਿਤਾਉਣ ਵਿੱਚ ਹਿੱਸਾ ਪਾਉਣ।
सर, लुधियाना में आज एक हमला हुआ शिव शिवसेना नेता पर, कुछ निहंग सिंहों द्वारा किया गया है, इस पर क्या कहना चाहेंगे?
देखिए, अगर कोई ऐसी हिंसा होती है, अगर कोई ऐसा हमला हुआ है तो हम तो उसकी निंदा करते हैं। क्या हुआ है मुझे मालूम नहीं है, मगर किसी किस्म की हिंसक कार्रवाई जो है वो होनी नहीं चाहिए। और इसीलिए हम कहना चाहते हैं कि पंजाब सरकार, मुख्यमंत्री साहब को वो लॉलेसनेस जो प्रदेश में हुई है उसका ध्यान करें और यहाँ एक सीट के लिए किसी उम्मीदवार को प्रेशराइज करने के लिए और जो वोटर्स हैं उनको प्रेशराइज करने के लिए सारी सरकारी शक्ति का इस्तेमाल ना करें। एक सीट से ना तो सरकार गिरने वाली है, ना सरकार कोई रहने वाली है, तो सारा प्रदेश सिक्के पे टंग दिया कोई अच्छी बात नहीं है।
ਤੁਸੀਂ ਵਾਰ-ਵਾਰ ਤੱਕੜੀ ਨੂੰ ਪਿਆਰ ਕਰਨ ਵਾਲੇ ਜਾਂ ਇੱਦਾਂ ਦਾ ਹੋਕਾ ਦੇ ਰਹੇ ਹੋ। ਸੁਖਬੀਰ ਬਾਦਲ ਤੁਹਾਡੇ ਉਮੀਦਵਾਰ ਦੇ ਹੱਕ ਦੇ ਵਿੱਚ ਨਹੀਂ ਹੈ ਜੋ ਇੱਥੋਂ ਖੜਾ ਕੀਤਾ ਗਿਆ। ਕੀ ਸੁਖਬੀਰ ਬਾਦਲ ਤੱਕੜੀ ਨੂੰ ਪਸੰਦ ਨਹੀਂ ਕਰ ਰਹੇ?
ਦੇਖੋ, ਸਰ ਸੁਖਬੀਰ ਸਿੰਘ ਬਾਦਲ ਨੂੰ ਮੈਂ ਤਾਂ ਅਪੀਲ ਕਰਾਂਗਾ ਕਿ ਤੱਕੜੀ ਦੀ ਬੇਇੱਜ਼ਤੀ ਨਾ ਕਰਾਉਣ, ਤੱਕੜੀ ਦੀ ਬੇਅਦਬੀ ਨਾ ਕਰਨ, ਤੱਕੜੀ ਦੇ ਨਾਲ ਖੜਨ। ਤੱਕੜੀ ਪੰਥ ਦੀ ਮਹਾਨ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦਾ ਚੋਣ ਨਿਸ਼ਾਨ ਆ। ਤੱਕੜੀ ਦੀ ਇਸ ਤਰ੍ਹਾਂ ਬੇਇੱਜ਼ਤੀ ਜਿਹੜੀ ਆ, ਉਹ ਪੰਥ ਦਰਦੀਆਂ ਦੇ ਪੰਥਕ ਸਫਾਂ ਦੇ ਵਿੱਚ ਇੱਕ ਨਿਰਾਸ਼ਾ ਪੈਦਾ ਕਰਦੀ ਆ। ਮਤਲਬ ਇਸ ਤਰ੍ਹਾਂ ਦਾ ਵਰਤਾਓ ਨਹੀਂ ਹੋਣਾ ਚਾਹੀਦਾ ਜੋ ਜਲੰਧਰ ਪੱਛਮੀ ਸੀਟ ਤੇ ਉਹਨਾਂ ਵੱਲੋਂ ਜਾਂ ਉਹਨਾਂ ਦੇ ਕੁਝ ਸਾਥੀਆਂ ਵੱਲੋਂ ਕੀਤਾ ਜਾ ਰਿਹਾ।
ਸਰ, ਜਿਹੜੇ ਇਲੈਕਸ਼ਨਸ ਹੋ ਰਹੇ ਹੈ, ਇਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਹੁਤ ਅ, ਆਪਣਾ ਧਿਰਾਂ ਚ ਅ, ਆਪਣਾ ਵੰਡਿਆ ਹੋਇਆ ਹੈ। ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਕਿ ਤਕੜੀ ਇਹਨਾਂ ਮਜ਼ਬੂਤ ਹੋਏਗੀ ਜਾਂ
ਦੇਖੋ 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 ਸਪਸ਼ਟ ਰੂਪ ਵਿੱਚ ਮੈਂ ਪਹਿਲਾਂ ਵੀ ਜੋ ਇਹਨਾਂ ਨੇ ਵੀ ਸਵਾਲ ਕੀਤਾ ਸੀ, ਸਪਸ਼ਟ ਰੂਪ ਵਿੱਚ ਮੈਂ ਕਹਿਣਾ ਚਾਹੁੰਦਾ, ਜਿਹੜੇ ਤੱਕੜੀ ਨੂੰ ਪਿਆਰ ਕਰਦੇ ਨੇ, ਜਿਹੜੇ ਪੰਥ ਦਰਦੀ ਨੇ, ਪੰਥ ਹਿਤੈਸ਼ੀ ਨੇ, ਉਹ ਲਾਜ਼ਮੀ ਤੌਰ ਤੇ ਤੱਕੜੀ ਦੇ ਨਾਲ ਖੜਨਗੇ, ਤੱਕੜੀ ਨੂੰ ਜਿਤਾਉਣ ਵਿੱਚ ਹਿੱਸਾ ਪਾਉਣਗੇ। ਔਰ ਮੈਂ ਅਪੀਲ ਵੀ ਕੀਤੀ ਹੈ ਵੀ ਸਾਰੇ ਆਓ, ਮਦਦ ਕਰੀਏ।
ਪਰ ਕਾਰਨ ਕੀ ਰਹੇ ਸੀਗੇ ਕਿ ਤੁਹਾਡੇ ਵੱਲੋਂ ਉਮੀਦਵਾਰ ਆਮ ਆਦਮੀ ਪਾਰਟੀ ਜਾਂਦੇ ਕਿ ਉਹ ਵਾਪਸੀ ਵੀ ਉਹਨਾਂ ਦੀ ਕਰਵਾਈ ਜਾਂਦੀ ਹੈ?
ਦੇਖੋ, ਇਹ ਤੁਸੀਂ ਜਲੰਧਰ ਵਾਲੇ ਜ਼ਿਆਦਾ ਜਾਣਦੇ ਹੋ, ਜੱਗ ਜ਼ਾਹਰ ਆ ਸਾਰੀ ਗੱਲ।
ਨਹੀਂ, ਤੁਸੀਂ ਦੱਸ ਸਕਦੇ ਹੋ।
ਮੈਂ ਤੁਹਾਨੂੰ ਦੱਸਦਾ ਵੀ ਜੋ ਕੁਝ ਵਾਪਰਿਆ ਉਹ ਮੰਦਭਾਗਾ ਸੀ, ਜੋ ਕੁਝ ਹੋਇਆ ਬੜਾ ਮੰਦਭਾਗਾ ਸੀ।
ਪਰ ਸੋਸ਼ਲ ਮੀਡੀਆ ਤੇ ਉਹ ਫੋਟੋਆਂ ਵੀ ਵਾਇਰਲ ਹੋਈਆਂ ਸੀ।
ਔਰ ਉਹਦੇ ਲਈ ਉਹਦੇ ਲਈ ਸੂਬਾ ਸਰਕਾਰ ਜਿਹੜੀ ਜ਼ਿੰਮੇਵਾਰ ਆ, ਸੂਬਾ ਸਰਕਾਰ ਦੇ ਜਿਹੜੇ ਇਹ ਹੱਥਕੰਡੇ ਨੇ, ਘਿਨਾਉਣੀਆਂ ਕਾਰਵਾਈਆਂ ਨੇ, ਨੀਵੀਂ ਪੱਧਰ ਦੀਆਂ ਕਾਰਵਾਈਆਂ ਨੇ, ਉਹੀ ਇਹਨੂੰ ਸੂਬਾ ਸਰਕਾਰ ਨੂੰ ਲੈ ਮਰਨਗੀਆਂ। ਜਿਸ ਦਿਨ ਬੀਬੀ ਸੁਰਜੀਤ ਕੌਰ ਨਾਲ ਉਹਨਾਂ ਨੇ ਆਹ ਵਰਤਾਓ ਕੀਤਾ, ਵਿਵਹਾਰ ਕੀਤਾ, ਇਹ ਸਮਝ ਲਓ ਉਸ ਦਿਨ ਆਪ ਪਾਰਟੀ ਨੇ ਆਪਣੀ ਹਾਰ ਦੇ ਵਾਰੰਟ ਤੇ ਨਾ ਦਸਤਖਤ ਕਰ ਲਏ। ਮਤਲਬ ਹਾਰ ਆਪਣੀ ਪੱਕੀ ਯਕੀਨੀ ਬਣਾ ਲਈ ਕਿ ਇੱਕ ਵਿਧਵਾ ਹੋਵੇ, ਇੱਕ ਗਰੀਬ ਔਰਤ ਹੋਵੇ, ਇੱਕ ਔਰਤ ਹੋਵੇ ਤੇ ਉਹਦੇ ਤੇ ਇਸ ਤਰ੍ਹਾਂ ਦਾ ਵਿਵਹਾਰ ਸਰਕਾਰੀ ਸ਼ਕਤੀ ਰਾਹੀਂ ਕੀਤਾ ਜਾਂਦਾ ਹੋਵੇ ਤਾਂ ਲੋਕ ਉਹਨੂੰ ਪਸੰਦ ਨਹੀਂ ਕਰਦੇ।
ਅੱਛਾ, ਇਹੀ ਸ-
ਔਰ ਬੀਬੀ ਜੀ ਹੋਰੀ ਵੀ ਜੇ ਸਰਕਾਰ ਦੇ ਸ਼ਿਕੰਜੇ ਤੋਂ, ਦਬਾਅ ਤੋਂ ਨਿਕਲ ਕੇ ਆਏ ਨੇ, ਤਾਂ ਲੋਕਾਂ ਦੀ ਜਿਹੜੀ ਭਾਵਨਾ ਹੈ, ਲੋ ਜਿਹੜੇ ਵੋਟਰ ਨੇ, ਜੋ ਉਹਨਾਂ ਦੀ ਭਾਵਨਾ ਸੀ, ਉਹਨਾਂ ਦੀ ਇੱਛਾ ਸੀ, ਜਾਂ ਇਹ ਕਹਿ ਲਓ ਉਹਨਾਂ ਦੀ ਜਿਹੜੀ ਸ਼ਕਤੀ ਸੀ, ਉਹਨਾਂ ਨੇ ਹੀ ਉਹਨਾਂ ਨੂੰ ਅਹਿਸਾਸ ਕਰਾਇਆ ਕਿ ਸਰਕਾਰੀ ਸ਼ਕਤੀ ਦੀ ਥਾਂ ਤੇ ਲੋਕਾਂ ਦੀ ਸ਼ਕਤੀ ਅੱਗੇ ਝੁਕਣਾ ਠੀਕ ਆ।
ਤੇ ਬੀਬੀ ਚੱਲ ਕੇ ਤਾਂ ਆਪੇ ਗਏ ਸੀ, ਗੱਲਬਾਤ ਕਰਨ ਗਏ ਸੀ ਜਾਂ ਫਿਰ ਕੀ ਵਜ੍ਹਾ ਸੀ?
ਇਹ ਇਹ ਤਾਂ ਤੁਹਾਨੂੰ ਵੀ ਪਤਾ ਹੀ ਆ ਵੀ ਸਰਕਾਰ ਨੇ ਜਿਸ ਤਰ੍ਹਾਂ ਦੇ ਹੱਥਕੰਡੇ ਵਰਤੇ ਨੇ, ਜੋ ਸ਼ਕਤੀ ਇਸਤੇਮਾਲ ਹੋਈ ਆ, ਤੇ ਕੌਣ ਆਪਣੇ ਆਪ ਕੌਣ ਜਾਂਦਾ, ਤੇ ਫਿਰ ਵੀ ਤਾਂ ਉਹ ਆਏ ਹੀ ਨੇ ਜਦੋਂ
ਮੀਟਿੰਗ ਦੀ ਵਜ੍ਹਾ ਕੀ ਹੈ?
ਤੇ ਉਹਨਾਂ ਦੇ ਬੇ ਉਹਨਾਂ ਦੇ ਬੇਟੇ ਵੱਲੋਂ ਵੀ ਤਾਂ ਸਟੇਟਮੈਂਟ ਮੀਡੀਆ 'ਚ ਦਿੱਤੀ ਜਾਂਦੀ ਹੈ ਅਹ ਅਕਾਲੀ ਦਲ ਦੇ ਖਿਲਾਫ, ਉਹਨੂੰ ਕਿਵੇਂ ਦੇਖਦੇ ਹੋ?
ਲੋਕਾਂ ਦੀ ਸ਼ਕਤੀ ਤੇ ਲੋਕਾਂ ਦਾ। ਦੇਖੋ ਸਰਕਾਰ, ਦੇਖੋ ਜਦੋਂ ਇਸ ਤਰ੍ਹਾਂ ਦਾ ਵਿਵਹਾਰ ਕੀਤਾ ਜਾਂਦਾ ਜਾਂ ਇੱਕ ਘੇਰਾ ਪਾ ਕੇ ਵਾਤਾਵਰਨ ਬਣਾਇਆ ਜਾਂਦਾ, ਤਾਂ ਕੁਦਰਤੀ ਤੌਰ ਤੇ ਕਈ ਵਾਰੀ ਬੰਦੇ ਤੋਂ ਉਸ ਤਰ੍ਹਾਂ ਦੇ ਹਾਲਾਤ ਪੈਦਾ ਕਰ ਦਿੰਦਾ। ਪਰ ਕੁੱਲ ਮਿਲਾ ਕੇ ਮੈਂ ਉਹਨਾਂ ਨੂੰ ਸ਼ਾਬਾਸ਼ ਦਿੰਦਾ ਵੀ ਜਿਹੜੇ ਸਰਕਾਰੀ ਸ਼ਕਤੀ, ਸਰਕਾਰੀ ਦਬਾਅ ਤੇ ਸਰਕਾਰੀ ਹੱਥ ਕੰਡਿਆਂ ਦੀ ਪਰਵਾਹ ਕੀਤੇ ਬਿਨਾਂ ਆਪਣੇ ਭਾਈਚਾਰੇ ਤੇ ਆਪਣੇ ਲੋਕਾਂ ਨਾਲ, ਆਪਣੇ ਵੋਟਰਾਂ ਨਾਲ ਆ ਕੇ ਖੜੇ, ਔਰ ਇਸੇ ਕਰਕੇ ਲੋਕ ਉਹਨਾਂ ਦੀ ਕਦਰ ਕਰਨਗੇ ਔਰ ਲੋਕ ਉਹਨਾਂ ਦੇ ਨਾਲ ਖੜਨਗੇ, ਔਰ ਅਸੀਂ ਵੀ ਇਸੇ ਕਰਕੇ ਉਹਨਾਂ ਦੇ ਨਾਲ ਖੜੇ ਹਾਂ। ਬਸ
ਸਿਆਸੀ ਪਾਰਟੀਆਂ ਤਾਂ ਕਹਿ ਰਹੀਆਂ ਕਿ ਇਹ ਚੋਣਾਂ ਦੇ ਵਿੱਚ ਤਾਂ ਜਿਹੜਾ ਅਕਾਲੀ ਦਲ ਤਾਂ ਹੈ ਹੀ ਨਹੀਂ ਹੈਗਾ ਆ, ਕਿਉਂਕਿ ਤਿਰਕੋਣੀਆ ਮੁਕਾਬਲਾ ਦੇਖਿਆ ਜਾ।
ਦਸ ਦੀ ਜਿਹੜੀ ਚੋਣ ਆ ਤੇ ਤੇਰਾਂ ਨੂੰ ਨਤੀਜਾ ਨਿਕਲਣਾ, ਦੱਸ ਦਾਂਗੇ ਕਿਹੜਾ ਕਿੱਥੇ ਖੜਾ। ਔਰ ਸਾਨੂੰ ਪਤਾ ਵੀ ਲੋਕ ਜਿਹਦੇ ਨਾਲ ਧੱਕਾ ਹੁੰਦਾ, ਜਿਹਦੇ ਨਾਲ ਬੇਇਨਸਾਫੀ ਹੁੰਦੀ ਆ, ਲੋਕ ਉਹਦੇ ਨਾਲ ਖੜਦੇ ਆ। ਮੈਂ ਦੋ ਵਾਰੀ ਦੋ ਦਿਨ ਪਹਿਲਾਂ ਲਾ ਕੇ ਗਿਆ, ਤੁਸੀਂ ਯਕੀਨ ਕਰਿਓ, ਰਾਜਪਾਲ ਜੀ ਬੈਠੇ ਨੇ, ਅਸੀਂ ਮੀਟਿੰਗਾਂ ਕੀਤੀਆਂ, ਲੋਕਾਂ ਦੇ ਵਿੱਚ ਇੱਕ ਹਮਦਰਦੀ ਦੀ ਲਹਿਰ ਆ। ਲੋਕਾਂ ਦੇ ਵਿੱਚ ਹਮਦਰਦੀ ਦੀ ਲਹਿਰ ਤਾਂ ਬੀਬੀ ਜੀ ਲਈ ਪਹਿਲਾਂ ਹੀ ਸੀ, ਪਰ ਜਿਸ ਦਿਨ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਨੇ ਤੱਕੜੀ ਤੋਂ ਪਿੱਛੇ ਹਟਣ ਦਾ ਫੈਸਲਾ ਕੀਤਾ, ਉਸ ਦਿਨ ਹਮਦਰਦੀ ਉਹਨਾਂ ਨਾਲ ਦੁੱਗਣੀ ਹੋ ਗਈ। ਤੇ ਜਿਸ ਦਿਨ ਸਰਕਾਰ ਨੇ ਉਹਨਾਂ ਨਾਲ ਧੱਕਾ ਕੀਤਾ, ਸਰਕਾਰੀ ਸ਼ਕਤੀ ਦੇ ਨਾਲ ਉਹਨਾਂ ਨੂੰ ਦਬਾਉਣ ਦਾ ਯਤਨ ਕੀਤਾ, ਉਸ ਦਿਨ ਹਮਦਰਦੀ ਚੌਗੁਣੀ ਹੋ ਗਈ। ਤੇ ਜਿਸ ਦਿਨ ਉਹ ਲੋਕਾਂ ਦੀ ਭਾਵਨਾ ਦੀ ਕਦਰ ਕਰਕੇ ਤੱਕੜੀ ਫੜ ਕੇ ਫੇਰ ਮੈਦਾਨ ਦੇ ਵਿੱਚ ਆਏ ਨੇ, ਉਸ ਦਿਨ ਉਹਨਾਂ ਦੀ ਜਿਹੜੀ ਹਮਦਰਦੀ ਦੀ ਲਹਿਰ ਆ ਉਹ ਸੌ ਗੁਣਾ ਵੱਧ ਗਈ। ਸੋ ਇਸ ਲਈ ਇਹ ਨਤੀਜਾ ਤੇਰਾਂ ਨੂੰ ਜਿਹੜਾ ਨਿਕਲੇਗਾ, ਮੈਂ ਸਮਝਦਾ ਉਹ ਹਮਦਰਦੀ ਦੇ ਹੱਕ ਵਿੱਚ ਨਿਕਲੇਗਾ।
ਤੁਹਾਡਾ ਖਿਮਾ ਯਾਚਨਾ ਪੱਤਰ ਦਾ ਅਹ, ਸਭ ਕੀ ਹੋ ਰਿਹਾ ਜੀ?
ਉਹ ਤਾਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਕੋਲ ਅਸੀਂ ਗਏ ਸੀ।
ਤੁਹਾਨੂੰ ਲੱਗਦਾ ਕਿ ਉੱਤੇ ਕੋਈ ਪੁਖਤਾ ਕਾਰਵਾਈ ਉਮੀਦ ਹੈ ਕੋਈ ਉਸ ਪਰ?
ਦੇਖੋ, ਇਹ ਤਾਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਅਸੀਂ ਆਪਣੀ ਖਿਮਾ ਜਾਚਕਾ ਦਾ ਪੱਤਰ ਦੇ ਆਏ। ਅਸੀਂ ਆਪਣੀ ਗਲਤੀਆਂ ਜਿਹੜੀ ਸੀ ਉਹਦਾ ਸਵੀਕਾਰ ਕਰ ਲਈ, ਉਹ ਤਾਂ ਬਾਕੀ ਉਹਨਾਂ ਤੇ ਡਿਪੈਂਡ ਕਰਦਾ ਕਿ ਉਹਨਾਂ ਨੇ ਕੀ ਕਰਨਾ। ਚਾਹ ਪੀਓ ਆਓ ਫਿਰ। ਬਹੁਤ ਧੰਨਵਾਦ ਤੁਹਾਡਾ।
ਇਹਦੇ ਵਿੱਚ ਇਹਦੇ ਵਿੱਚ ਨਾ ਇੱਕ ਗੱਲ ਤੁਹਾਨੂੰ ਐਡ ਕਰਦੇ ਆ, ਜਿਹੜੀ ਤੁਸੀਂ ਹੁਣੇ ਗੱਲ ਕਰ ਰਹੇ ਸੀ ਕਿ ਅਕਾਲੀ ਦਲ ਦੇ ਖਿਲਾਫ ਬੀਬੀ ਸੁਰਜੀਤ ਕੌਰ ਦੇ ਬੇਟੇ ਨੇ ਗੱਲ ਆਖੀ ਹੈ, ਉਹਨੇ ਠੀਕ ਆਖੀ ਸੀ ਗੱਲ। ਜੋ ਉਸ ਪਰਿਵਾਰ ਦੀ ਦੇਣ ਸੀ, ਪੰਤਾਲੀ ਸਾਲ ਉਸ ਪਰਿਵਾਰ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਦਿੱਤਾ, ਤੇ ਉਹਦੇ ਦਬਾਅ ਕਿਸ ਤਰ੍ਹਾਂ ਪਾ ਕੇ ਉਹਦੇ ਕੋਲ ਪੇਪਰ ਵਾਪਸ ਲੈਣ ਦਾ ਜਿਹੜਾ ਕੰਮ ਕੀਤਾ, ਉਹਨੇ ਉਹੀ ਗੱਲ ਕੀਤੀ। ਉਸ ਦਿਨ ਉਹਨੇ ਧੰਨਵਾਦ ਵੀ ਕੀਤਾ ਬੀਬੀ ਜਗੀਰ ਕੌਰ ਜੀ ਦਾ, ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਜੀ ਦਾ, ਪ੍ਰੇਮ ਸਿੰਘ ਚੰਦੂਮਾਜਰਾ ਜੀ ਦਾ, ਪੂਰੀ ਟੀਮ ਦਾ, ਕਿ ਜਿਨ੍ਹਾਂ ਨੇ ਡਟ ਕੇ ਉਹਨਾਂ ਦੇ ਨਾਲ ਖੜਨ ਦਾ ਫੈਸਲਾ ਕੀਤਾ। ਇੱਕ ਤਾਂ ਉਹਨਾਂ ਕੋ ਪੇਪਰ ਜ਼ਬਰਦਸਤੀ ਕਾਗਜ਼ ਵਾਪਸ ਲੈਣ ਦੀ ਗੱਲ ਕੀਤੀ ਗਈ, ਫਿਰ ਝੂਠੇ ਸਾਈਨ ਕਰਕੇ ਆਪਣੇ ਮੰਨਣ ਐਂਡ ਕੰਪਨੀ ਨੇ ਉੱਥੇ ਪੇਪਰ ਦਾਖਲ ਕਰਾਏ। ਜਿਹੜੀਆਂ ਗੱਲਾਂ ਸਹੀ ਨੇ ਉਹਨੇ ਸਹੀ ਕਹੀਆਂ ਨੇ, ਕਿਉਂਕਿ ਜੇ ਪੰਤਾਲੀ ਸਾਲ ਤੁਸੀਂ ਆਪਣਾ ਜੀਵਨ ਹੀ ਪੂਰਾ ਪਾਰਟੀ ਨੂੰ ਦੇ ਦਿਓ ਤੇ ਮੁੜ ਕੇ ਪਾਰਟੀ ਤੁਹਾਨੂੰ ਇਹ ਕਵੇ ਜੀ ਇਹ ਗਰੀਬ ਸੀ, ਇਹਨਾਂ ਨੂੰ ਲੜਾਉਣਾ ਨਹੀਂ ਚਾਹੀਦਾ ਸੀ, ਉਹ ਤਰੀਕਾ ਗਲਤ ਸੀ।
ਇਹੀ ਕਾਰਨ ਸੀਗਾ ਆਮ ਆਦਮੀ ਪਾਰਟੀ ਜਾਣ ਦਾ?
ਹਾਂ, ਦੇਖੋ, ਮੇਰੀ ਬੇਨਤੀ ਸੁਣ ਲਓ, ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦਿਆਂ, ਕਿਤੇ ਨਾ ਕਿਤੇ ਕਿਸੇ ਬੰਦੇ ਤੋਂ ਗਲਤੀ ਹੁੰਦੀ ਆ ਜੀਵਨ ਦੇ ਵਿੱਚ, ਮੇਰੇ ਕੋਈ ਕਿਤੇ ਹੋਈ ਹੋਏਗੀ, ਉਹਨਾਂ ਕੋਲ ਵੀ ਹੋਈ ਹੈ। ਜੇ ਪੰਤਾਲੀ ਸਾਲ ਉਹਨਾਂ ਦਿੱਤੇ ਆ, ਕੋਈ ਨਾ ਕੋਈ ਜਿਸ ਤਰ੍ਹਾਂ ਸਰਕਾਰ ਦਾ ਤਰੀਕਾ, ਤੁਸੀਂ ਦਬਾਅ ਕਿਸ ਜ਼ਬਰਦਸਤ ਤਰੀਕੇ ਨਾਲ ਹੈ ਕਿ ਗਲੀ ਗਲੀ ਦੇ ਵਿੱਚ ਹਰ ਇੱਕ ਬੰਦੇ ਨੂੰ ਚੱਕਿਆ ਜਾ ਰਿਹਾ, ਉਹਨੂੰ ਬਿਠਾਇਆ ਜਾ ਰਿਹਾ, ਫਿਰ ਉਹਨੂੰ ਕਹਿ ਰਿਹਾ ਕਿਸੇ ਪਾਰਟੀ ਦਾ ਤੁਸੀਂ ਪ੍ਰਚਾਰ ਨਹੀਂ ਕਰਦਾ, ਫਿਰ ਕਦੀ ਸੀਏ ਸਟਾਫ ਲਿਜਾਇਆ ਜਾ ਰਿਹਾ ਉਹਨੂੰ, ਕਦੀ ਕਿਤੇ ਲਿਜਾਇਆ ਜਾ ਰਿਹਾ।
ਦਬਾਅ ਸੀ।
ਇਹ ਚੀਜ਼ਾਂ ਤੁਹਾਨੂੰ ਸਾਡੇ ਨਾਲੋਂ ਵੱਧ ਪਤਾ, ਤੁਸੀਂ ਸਾਰਾ ਦਿਨ ਇਸੇ ਆਪਣੇ ਵੈਸਟ ਹਲਕੇ ਵਿੱਚ ਹੀ ਘੁੰਮ ਰਹੇ ਹੋ, ਤੁਹਾਨੂੰ ਸਾਰੀਆਂ ਗੱਲਾਂ ਪਤਾ। ਕੁਛ ਨਾ ਕੁਛ ਜਿਹੜੀ ਚੀਜ਼ ਹੋਈ ਸੀ, ਉਹਨੂੰ ਉਹਨੂੰ ਠੀਕ ਕਰਕੇ ਅਸੀਂ ਦੁਬਾਰਾ ਕੀਤਾ। ਇੱਕ ਮੁੱਖ ਮੰਤਰੀ ਦੇ ਘਰੋਂ ਤੁਸੀਂ ਤਿੰਨ ਘੰਟਿਆਂ ਦੇ ਵਿੱਚ ਬੰਦਾ ਲੈ ਆਓ, ਇਹ ਕੋਈ ਛੋਟੀ ਗੱਲ ਨਹੀਂ ਸੀ, ਬਹੁਤ ਵੱਡੀ ਗੱਲ ਹੈ। ਉਹਦੇ ਵਿੱਚ ਧੰਨਵਾਦ ਹੈ ਸਰਦਾਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਦਾ, ਬੀਬੀ ਜਗੀਰ ਕੌਰ ਜੀ ਦਾ, ਉਹ ਗੁਰਪ੍ਰਤਾਪ ਸਿੰਘ ਵਡਾਲਾ ਜੀ ਦਾ, ਕਿ ਜਿਨ੍ਹਾਂ ਨੇ ਇਹ ਸਾਰਾ ਮਾਮਲੇ ਨੂੰ ਸੌਫਟ ਹੱਲ ਕਰ ਦਿੱਤਾ।
ਕਿ ਹੁਣ ਅਕਾਲੀ ਦਲ ਦੀ ਤਕਰਾਰ ਲੰਬੀ।